ਜੋਗੀਆ ਵੇ ਜੋਗੀਆ ਵੇ ਜੋਗੀਆ, ਤੇਰੀ ਜੋਗਣ ਹੋ ਗਈ ਆਂ। ਜੋਗੀਆ ਵੇ ਜੋਗੀਆ ਵੇ ਜੋਗੀਆ, ਤੇਰੀ ਜੋਗਨ ਹੋ ਗਈ ਆਂ। ਕੀਲ ਪਟਾਰੀ ਪਾ ਲੈ ਇਸ਼ਕ ਦੀ ਰੋਗਣ ਹੋ ਗਈ ਆਂ। ਜੋਗੀਆ ਵੇ ਜੋਗੀਆ ਵੇ ਜੋਗੀਆ, ਤੇਰੀ ਜੋਗਨ ਹੋ ਗਈ ਆਂ। ਐਸੀ ਬੀਨ ਬਜਾਤੀ ਵੇ ਦਿਲ ਕੀਲ ਤੁਰ ਗਿਆ ਮੇਰਾ। ਵਿੱਚ ਦਰਾਂ ਦੇ ਆ ਕੇ ਵੈਰੀਆ ਕਾਹਦਾ ਪਾ ਗਿਆ ਫੇਰਾ। ਐਸੀ ਬੀਨ ਬਜਾਤੀ ਵੇ ਦਿਲ ਕੀਲ ਤੁਰ ਗਿਆ ਮੇਰਾ। ਵਿੱਚ ਦਰਾਂ ਦੇ ਆ ਕੇ ਵੈਰੀਆ ਕਾਹਦਾ ਪਾ ਗਿਆ ਫੇਰਾ। ਖੈਰ ਝੋਲੀ ਵਿੱਚ ਪਾ ਕੇ ਆਪ ਵਿਜੋਗਣ ਹੋ ਗਈ ਆਂ। ਜੋਗੀਆ ਵੇ ਜੋਗੀਆ ਵੇ ਜੋਗੀਆ, ਤੇਰੀ ਜੋਗਣ ਹੋ ਗਈ ਆਂ। ਜੋਗੀਆ ਵੇ ਜੋਗੀਆ ਵੇ ਜੋਗੀਆ, ਤੇਰੀ ਜੋਗਣ ਹੋ ਗਈ ਆਂ। ਕੰਨਾਂ ਦੇ ਵਿੱਚ ਮੁੰਦਰਾਂ ਪਾਈਆਂ ਮੇਰੇ ਵੀ ਹੁਣ ਪਾ ਦੇ। ਜ਼ਿੰਦਗੀ ਦੀ ਹੱਕਦਾਰ ਬਣਾ ਕੇ ਜਲਦੀ ਕੰਨ ਪੜਵਾ ਦੇ। ਕੰਨਾਂ ਦੇ ਵਿੱਚ ਮੁੰਦਰਾਂ ਪਾਈਆਂ ਮੇਰੇ ਵੀ ਹੁਣ ਪਾ ਦੇ। ਜ਼ਿੰਦਗੀ ਦੀ ਹੱਕਦਾਰ ਬਣਾ ਕੇ ਜਲਦੀ ਕੰਨ ਪੜਵਾ ਦੇ। ਦੇਰ ਕਾਸ ਤੋਂ ਕਰਦਾ ਵੇ ਦੁੱਖ ਭੋਗਣ ਹੋ ਗਈ ਆਂ। ਜੋਗੀਆ ਵੇ ਜੋਗੀਆ ਵੇ ਜੋਗੀਆ, ਤੇਰੀ ਜੋਗਣ ਹੋ ਗਈ ਆਂ। ਜੋਗੀਆ ਵੇ ਜੋਗੀਆ ਵੇ ਜੋਗੀਆ, ਤੇਰੀ ਜੋਗਣ ਹੋ ਗਈ ਆਂ। ਬੁੱਟਰ ਵਾਲਿਆ ਤੇਰੇ ਬਾਝੋਂ ਛੱਡ ਦੂੰ ਦੁਨੀਆ ਸਾਰੀ। ਜਦੋਂ ਕਹੇਗਾ ਅੰਬਰਾਂ ਦੇ ਵਿੱਚ ਲਾ ਦੂੰ ਕਰਨ ਉਡਾਰੀ। ਬੁੱਟਰ ਵਾਲਿਆ ਤੇਰੇ ਬਾਝੋਂ ਛੱਡ ਦੂੰ ਦੁਨੀਆ ਸਾਰੀ। ਜਦੋਂ ਕਹੇਗਾ ਅੰਬਰਾਂ ਦੇ ਵਿੱਚ ਲਾ ਦੂੰ ਕਰਨ ਉਡਾਰੀ। ਤੇਰੇ ਦੁੱਖ ਦੀ ਹਿੱਸੇਦਾਰ ਮੈਂ ਸਹਿਜੋਗਣ ਹੋ ਗਈ ਆਂ। ਜੋਗੀਆ ਵੇ ਜੋਗੀਆ ਵੇ ਜੋਗੀਆ, ਤੇਰੀ ਜੋਗਣ ਹੋ ਗਈ ਆਂ। ਜੋਗੀਆ ਵੇ ਜੋਗੀਆ ਵੇ ਜੋਗੀਆ, ਤੇਰੀ ਜੋਗਣ ਹੋ ਗਈ ਆਂ। ਕੀਲ ਪਟਾਰੀ ਪਾ ਲੈ ਇਸ਼ਕ ਦੀ ਰੋਗਣ ਹੋ ਗਈ ਆਂ। ਜੋਗੀਆ ਵੇ ਜੋਗੀਆ ਵੇ ਜੋਗੀਆ, ਤੇਰੀ ਜੋਗਣ ਹੋ ਗਈ ਆਂ। ਜੋਗੀਆ ਵੇ ਜੋਗੀਆ ਵੇ ਜੋਗੀਆ, ਤੇਰੀ ਜੋਗਣ ਹੋ ਗਈ ਆਂ।